ਕੈਂਪੇਨ ਬੜੀ ਜ਼ੋਰ ਸ਼ੋਰ ਤੇ ਚੱਲ ਰਹੀ ਹੈ ਔਰ ਨਡਾਲੇ ਦੇ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਔਰ ਸਵੇਰ ਤੋਂ ਭੁਲੱਥ ਦੇ ਵਿੱਚ ਜਿੰਨੀਆਂ ਮੀਟਿੰਗਸ ਹੋਈਆਂ, ਹਰ ਇੱਕ ਦੇ ਵਿੱਚ ਕਿਸਾਨਾਂ ਦੇ ਨਾਲ ਵੀ ਹੋਈ ਹੈ, ਹਰ ਵਰਗ ਦੇ ਨਾਲ ਹੋਈ ਹੈ ਔਰ ਹਰ ਹਰ ਵਰਗ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਇਹ ਜਿਹੜਾ ਲੋਕ ਸਭਾ ਇਲੈਕਸ਼ਨ ਆਮ ਆਦਮੀ ਪਾਰਟੀ ਬਹੁਤ ਵੱਡੇ ਫਰਕ ਦੇ ਨਾਲ ਜਿੱਤ ਦਰਜ ਕਰੇ।
ਤੁਸੀਂ ਪਿੰਡ ਪਿੰਡ ਜਾ ਰਹੇ ਹੋ, ਲੋਕਾਂ ਦਾ ਕੀ ਉਤਸ਼ਾਹ ਹੈਗਾ?
ਹਾਂਜੀ,
ਪਿੰਡ ਪਿੰਡ ਮੈਂ ਕਿਹਾ ਕੰਪੇਨ ਕਰ ਰਹੇ ਹੋ, ਕੀ ਉਤਸ਼ਾਹ ਹੈ ਲੋਕਾਂ?
ਮੈਂ ਉਹੀ ਦੱਸ ਰਿਹਾ, ਲੋਕਾਂ ਦਾ ਬਹੁਤ ਵੱਡਾ ਉਤਸ਼ਾਹ ਹੈ। ਲੋਕ ਸਰਕਾਰ ਦੇ ਦੋ ਸਾਲ ਦੇ ਕੰਮਾਂ ਤੋਂ ਖੁਸ਼ ਹੈ, ਲੋਕ ਜ਼ੀਰੋ ਬਿੱਲ ਜਿਹੜਾ ਆ ਰਿਹਾ ਉਸ ਤੋਂ ਬਹੁਤ ਖੁਸ਼ ਹੈ ਔਰ ਨੌਜਵਾਨ ਬੱਚਿਆਂ ਨੂੰ ਜਿਹੜੇ ਰੋਜ਼ਗਾਰ ਮਿਲ ਰਹੇ ਆ ਉਸ ਤੋਂ ਵੀ, ਸੀਐਮ ਸਾਹਿਬ ਦੀ ਦੂਰਦਰਸ਼ੀ ਸੋਚ ਤੋਂ ਵੀ ਬਹੁਤ ਪ੍ਰੇਰਿਤ ਨੇ, ਬਹੁਤ ਖੁਸ਼ ਨੇ। ਸੋ ਦੋ ਸਾਲ ਦੇ ਕੰਮਾਂ ਤੇ ਜਿਹੜੀ ਭੁਲੱਥ ਦੀ ਜਨਤਾ ਹੈ, ਪੰਜਾਬ ਦੀ ਜਨਤਾ, ਉਹ ਮੋਹਰ ਲਾਉਣਾ ਚਾਹੁੰਦੀ ਹੈ ਤੇ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਅਸੀਂ ਜਿੱਤ ਦਰਜ ਕਰਾਂਗੇ।
ਦੇਖੋ ਜੀ, ਇਹ ਐਕਚੁਅਲ 'ਚ ਪਹਿਲੀ ਸਰਕਾਰ, ਮੈਂ ਹਰ ਥਾਂ ਕਹਿੰਦਾ ਆ, ਪੁਰਾਣੀਆਂ ਸਰਕਾਰਾਂ ਦਾ ਐਕਸਪੀਰੀਅੰਸ ਇਦਾਂ ਦਾ ਰਿਹਾ ਕਿ ਪੰਜ ਸਾਲ ਲਈ ਚੁਣਦੇ ਆ ਤੇ ਕੰਮ ਆਖਰੀ ਛੇ ਮਹੀਨੇ ਅਨਾਉਂਸ ਕਰਨੇ ਸ਼ੁਰੂ ਕਰਦੇ। ਜਦੋਂ ਤੱਕ ਕੰਮ ਸ਼ੁਰੂ ਹੁੰਦੇ, ਉਹਦੇ ਚਿਰ ਨੂੰ ਚੋਣ ਜਾਬਤਾ ਲੱਗ ਜਾਂਦਾ। ਇਹ ਪਹਿਲੀ ਸਰਕਾਰ ਹੈ ਜਿਹਨੇ ਸਰਕਾਰ ਆਉਂਦਿਆਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਉਹਦੀ ਤਾਂ ਲਿਸਟ ਆ ਕੰਮਾਂ ਦੀ, ਜਿੱਦਾਂ ਆਮ ਆਦਮੀ ਕਲੀਨਿਕ ਹੋ ਗਏ, ਫਾਇਰ ਬ੍ਰਿਗੇਡ ਹੋ ਗਈ ਤੇ ਜਿਹੜੀਆਂ ਰੋਡ ਕੰਸਟਰਕਸ਼ਨ ਦਾ ਕੰਮ ਹੈ ਲਗਾਤਾਰ ਕੰਟੀਨਿਊਸਲੀ, ਜਿੰਨਾ ਜਿੰਨਾ ਜਿੱਦਾਂ ਨਡਾਲੇ 'ਚ ਹੁਣ ਸੀਵਰੇਜ ਦੇ ਟੈਂਡਰ ਪਾਸ ਹੋਣੇ ਤੇ ਪਲੱਸ ਸਿਰਫ ਟੈਂਡਰ ਨਹੀਂ ਸੀਵਰੇਜ ਪਾਉਣ ਲਈ, ਨਡਾਲੇ ਦੀ ਇੱਕ ਐਡੀਸ਼ਨਲ ਟੈਂਡਰ ਵੀ ਲੱਗੂਗਾ ਕਿ ਜਦੋਂ ਤੱਕ ਉਹ ਵਾਲਾ ਸੀਵਰੇਜ ਵਾਲਾ ਕੰਮ ਨਹੀਂ ਕੰਪਲੀਟ ਹੋ ਜਾਂਦਾ, ਮੀਨਵਾਈਲ ਲੋਕਾਂ ਨੂੰ ਪਾਣੀ 'ਚ ਨਾ ਰਹਿਣਾ ਪਵੇ, ਪਾਣੀ ਪਹਿਲਾਂ ਬਾਹਰ ਨਿਕਲ ਜੇ, ਇਸ ਕਰਕੇ ਅਲੱਗ ਤੋਂ ਚਾਲੀ ਲੱਖ ਖਰਚਾ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਹਾਂਜੀ, ਲੋਕਾਂ ਨੂੰ ਸਿਰਫ ਇਹ ਕਹਿਣਾ ਚਾਹੁੰਦੇ ਆ ਕਿ ਐਤਕੀ ਜਿਹੜੀ ਲੜਾਈ ਆ ਨਾ ਜੀ, ਆਪਾਂ ਇਤਿਹਾਸ ਦੇਖੀਏ, ਇਤਿਹਾਸ 'ਚ ਲਗਾਤਾਰ ਦੇਖਦੇ ਆ ਕਿ ਕੁਰਬਾਨੀਆਂ ਦੇਣੀਆਂ ਪਈਆਂ, ਚਾਹੇ ਉਹ ਧਰਮ ਦਾ ਇਤਿਹਾਸ ਦੇਖ ਲਓ, ਚਾਹੇ ਉੱਦਾਂ ਇਤਿਹਾਸ ਦੇਸ਼ ਦਾ ਦੇਖ ਲਓ, ਆਪਣੇ ਹੱਕ ਲੈਣ ਲਈ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਪਹਿਲੀ ਵਾਰੀ ਇਹ ਨਾ ਤਲਵਾਰ ਚੱਕਣ ਦੀ, ਨਾ ਹਥਿਆਰ ਚੱਕਣ ਦੀ ਲੋੜ, ਸਿਰਫ ਇੱਕ ਉਂਗਲ ਦੇ ਨਾਲ, ਇੱਕ ਬਟਨ ਨੱਪਣ ਦੇ ਨਾਲ ਜਿਹੜਾ ਆ ਬਦਲਾਵ ਲਿਆ ਜਾ ਸਕਦਾ, ਆਪਣਾ ਹੱਕ ਲਿਆ ਜਾ ਸਕਦਾ। ਬਹੁਤ ਬਹੁਤ ਸ਼ੁਕਰੀਆ।
ਕੈਂਪੇਨ ਬੜੀ ਜ਼ੋਰ ਸ਼ੋਰ ਤੇ ਚੱਲ ਰਹੀ ਹੈ ਔਰ ਨਡਾਲੇ ਦੇ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਔਰ ਸਵੇਰ ਤੋਂ ਭੁਲੱਥ ਦੇ ਵਿੱਚ ਜਿੰਨੀਆਂ ਮੀਟਿੰਗਸ ਹੋਈਆਂ, ਹਰ ਇੱਕ ਦੇ ਵਿੱਚ ਕਿਸਾਨਾਂ ਦੇ ਨਾਲ ਵੀ ਹੋਈ ਹੈ, ਹਰ ਵਰਗ ਦੇ ਨਾਲ ਹੋਈ ਹੈ ਔਰ ਹਰ ਹਰ ਵਰਗ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਇਹ ਜਿਹੜਾ ਲੋਕ ਸਭਾ ਇਲੈਕਸ਼ਨ ਆਮ ਆਦਮੀ ਪਾਰਟੀ ਬਹੁਤ ਵੱਡੇ ਫਰਕ ਦੇ ਨਾਲ ਜਿੱਤ ਦਰਜ ਕਰੇ।
ਤੁਸੀਂ ਪਿੰਡ ਪਿੰਡ ਜਾ ਰਹੇ ਹੋ, ਲੋਕਾਂ ਦਾ ਕੀ ਉਤਸ਼ਾਹ ਹੈਗਾ?
ਹਾਂਜੀ,
ਪਿੰਡ ਪਿੰਡ ਮੈਂ ਕਿਹਾ ਕੰਪੇਨ ਕਰ ਰਹੇ ਹੋ, ਕੀ ਉਤਸ਼ਾਹ ਹੈ ਲੋਕਾਂ?
ਮੈਂ ਉਹੀ ਦੱਸ ਰਿਹਾ, ਲੋਕਾਂ ਦਾ ਬਹੁਤ ਵੱਡਾ ਉਤਸ਼ਾਹ ਹੈ। ਲੋਕ ਸਰਕਾਰ ਦੇ ਦੋ ਸਾਲ ਦੇ ਕੰਮਾਂ ਤੋਂ ਖੁਸ਼ ਹੈ, ਲੋਕ ਜ਼ੀਰੋ ਬਿੱਲ ਜਿਹੜਾ ਆ ਰਿਹਾ ਉਸ ਤੋਂ ਬਹੁਤ ਖੁਸ਼ ਹੈ ਔਰ ਨੌਜਵਾਨ ਬੱਚਿਆਂ ਨੂੰ ਜਿਹੜੇ ਰੋਜ਼ਗਾਰ ਮਿਲ ਰਹੇ ਆ ਉਸ ਤੋਂ ਵੀ, ਸੀਐਮ ਸਾਹਿਬ ਦੀ ਦੂਰਦਰਸ਼ੀ ਸੋਚ ਤੋਂ ਵੀ ਬਹੁਤ ਪ੍ਰੇਰਿਤ ਨੇ, ਬਹੁਤ ਖੁਸ਼ ਨੇ।
ਸੋ ਦੋ ਸਾਲ ਦੇ ਕੰਮਾਂ ਤੇ ਜਿਹੜੀ ਭੁਲੱਥ ਦੀ ਜਨਤਾ ਹੈ, ਪੰਜਾਬ ਦੀ ਜਨਤਾ, ਉਹ ਮੋਹਰ ਲਾਉਣਾ ਚਾਹੁੰਦੀ ਹੈ ਤੇ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਅਸੀਂ ਜਿੱਤ ਦਰਜ ਕਰਾਂਗੇ।
ਦੇਖੋ ਜੀ, ਇਹ ਐਕਚੁਅਲ 'ਚ ਪਹਿਲੀ ਸਰਕਾਰ, ਮੈਂ ਹਰ ਥਾਂ ਕਹਿੰਦਾ ਆ, ਪੁਰਾਣੀਆਂ ਸਰਕਾਰਾਂ ਦਾ ਐਕਸਪੀਰੀਅੰਸ ਇਦਾਂ ਦਾ ਰਿਹਾ ਕਿ ਪੰਜ ਸਾਲ ਲਈ ਚੁਣਦੇ ਆ ਤੇ ਕੰਮ ਆਖਰੀ ਛੇ ਮਹੀਨੇ ਅਨਾਉਂਸ ਕਰਨੇ ਸ਼ੁਰੂ ਕਰਦੇ। ਜਦੋਂ ਤੱਕ ਕੰਮ ਸ਼ੁਰੂ ਹੁੰਦੇ, ਉਹਦੇ ਚਿਰ ਨੂੰ ਚੋਣ ਜਾਬਤਾ ਲੱਗ ਜਾਂਦਾ। ਇਹ ਪਹਿਲੀ ਸਰਕਾਰ ਹੈ ਜਿਹਨੇ ਸਰਕਾਰ ਆਉਂਦਿਆਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਉਹਦੀ ਤਾਂ ਲਿਸਟ ਹੈ ਕੰਮਾਂ ਦੀ, ਜਿੱਦਾਂ ਆਮ ਆਦਮੀ ਕਲੀਨਿਕ ਹੋ ਗਏ, ਫਾਇਰ ਬ੍ਰਿਗੇਡ ਹੋ ਗਈ ਤੇ ਜਿਹੜੀਆਂ ਰੋਡ ਕੰਸਟਰਕਸ਼ਨ ਦਾ ਕੰਮ ਹੈ ਲਗਾਤਾਰ ਕੰਟੀਨਿਊਟਲੀ, ਜਿੰਨਾ ਜਿੰਨਾ ਜਿੱਦਾਂ ਨਡਾਲੇ 'ਚ ਹੁਣ ਸੀਵਰੇਜ ਦੇ ਟੈਂਡਰ ਪਾਸ ਹੋਣੇ ਤੇ ਪਲੱਸ ਸਿਰਫ ਟੈਂਡਰ ਨਹੀਂ ਸੀਵਰੇਜ ਪਾਉਣ ਲਈ, ਨਡਾਲੇ ਦੀ ਇੱਕ ਐਡੀਸ਼ਨਲ ਟੈਂਡਰ ਵੀ ਲੱਗੂਗਾ ਕਿ ਜਦੋਂ ਤੱਕ ਉਹ ਵਾਲਾ ਸੀਵਰੇਜ ਵਾਲਾ ਕੰਮ ਨਹੀਂ ਕੰਪਲੀਟ ਹੋ ਜਾਂਦਾ, ਮੀਨਵਾਈਲ ਲੋਕਾਂ ਨੂੰ ਪਾਣੀ 'ਚ ਨਾ ਰਹਿਣਾ ਪਵੇ, ਪਾਣੀ ਪਹਿਲਾਂ ਬਾਹਰ ਨਿਕਲ ਜੇ, ਇਸ ਕਰਕੇ ਅਲੱਗ ਤੋਂ ਚਾਲੀ ਲੱਖ ਖਰਚਣਾ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਹਾਂਜੀ, ਲੋਕਾਂ ਨੂੰ ਸਿਰਫ ਇਹ ਕਹਿਣਾ ਚਾਹੁੰਦੇ ਆ ਕਿ ਐਤਕੀ ਜਿਹੜੀ ਲੜਾਈ ਆ ਨਾ ਜੀ, ਆਪਾਂ ਇਤਿਹਾਸ ਦੇਖੀਏ, ਇਤਿਹਾਸ 'ਚ ਲਗਾਤਾਰ ਦੇਖਦੇ ਆ ਕਿ ਕੁਰਬਾਨੀਆਂ ਦੇਣੀਆਂ ਪਈਆਂ, ਚਾਹੇ ਉਹ ਧਰਮ ਦਾ ਇਤਿਹਾਸ ਦੇਖ ਲਓ, ਚਾਹੇ ਉੱਦਾਂ ਇਤਿਹਾਸ ਦੇਸ਼ ਦਾ ਦੇਖ ਲਓ, ਆਪਣੇ ਹੱਕ ਲੈਣ ਲਈ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਪਹਿਲੀ ਵਾਰੀ ਇਹ ਨਾ ਤਲਵਾਰ ਚੱਕਣ ਦੀ, ਨਾ ਹਥਿਆਰ ਚੱਕਣ ਦੀ ਲੋੜ, ਸਿਰਫ ਇੱਕ ਉਂਗਲ ਦੇ ਨਾਲ, ਇੱਕ ਬਟਨ ਨੱਪਣ ਦੇ ਨਾਲ ਜਿਹੜਾ ਆ ਬਦਲਾਵ ਲਿਆ ਜਾ ਸਕਦਾ, ਆਪਣਾ ਹੱਕ ਲਿਆ ਜਾ ਸਕਦਾ। ਬਹੁਤ ਬਹੁਤ ਸ਼ੁਕਰੀਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।